ਕੰਪਨੀਆਂ ਨੂੰ ਪੈਸੇ ਦੇ ਰਹੇ ਹੋ। ਹੁਣ ਇੱਥੇ ਕੀ ਆ, ਤੁਹਾਨੂੰ ਐਜ਼ ਏ ਮਟੀਰੀਅਲ ਦੀ ਤਰ੍ਹਾਂ ਯੂਜ਼ ਕੀਤਾ ਜਾ ਰਿਹਾ ਹੈਗਾ। ਕਿਸੇ ਨੂੰ ਪਤਾ ਹੈਗਾ? ਤੁਸੀਂ ਬੰਦੇ ਨਹੀਂ ਹੋ ਤੁਸੀਂ, ਤੁਹਾਨੂੰ ਮਟੀਰੀਅਲ ਦੀ ਤਰ੍ਹਾਂ ਯੂਜ਼ ਕੀਤਾ ਜਾ ਰਿਹਾ ਹੈਗਾ। ਤੁਹਾਡੇ ਉੱਤੇ 18% GST ਲਾਈ ਹੋਈ ਆ। ਕਿਸੇ ਨੂੰ ਪਤਾ 18% GST ਹੈ ਇੱਥੇ ਬੰਦਿਆਂ ਦੇ ਉੱਤੇ ਚੱਲਦੀ ਪਈ, ਤੁਹਾਡੇ ਸਾਰਿਆਂ ਦੇ ਉੱਤੇ 18% GST ਹੈ ਤੁਹਾਡੇ ਉੱਤੇ, ਠੀਕ ਹੈ। ਉਸ ਤੋਂ ਬਾਅਦ 6% ਜਿਹੜਾ ਪ੍ਰੋਫਿਟ ਇਹ ਕੰਪਨੀਆਂ ਨੂੰ ਦੇ ਰਹੇ ਆ, ਉਹ ਅਸੀਂ ਕਹਿੰਦੇ ਆ ਕਿ ਜੇ ਤੁਸੀਂ ਇਹ ਮਹਿਕਮੇ ਦੇ ਅਧੀਨ ਲੈਂਦੇ ਹੋ, ABC ਜਿਵੇਂ ਵੀ ਤੁਸੀਂ ਆਪਣੀ ਪਾਲਿਸੀ ਲਿਆਉਂਦੇ ਹੋ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਉਹ ਤੁਹਾਡੀ 18% ਜਿਹੜੀ GST ਬਚਦੀ ਆ ਤੇ 6% ਦਾ ਸਰਕਾਰ ਦੇ ਖਾਤੇ ਪ੍ਰੋਫਿਟ ਵੀ ਜਾਂਦਾ ਗਾ। ਉਹਦੇ ਨਾਲ ਹੀ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਤੁਸੀਂ ਇਹ ਕੰਪਨੀਆਂ ਲਿਆਂਦੀਆਂ ਨੇ, ਕਾਰਪੋਰੇਟ ਘਰਾਣੇ ਲਿਆਂਦੇ ਨੇ, ਜਿਹੜੇ ਇਹ ਆਊਟਸੋਰਸ ਮੁਲਾਜ਼ਮਾਂ ਦਾ ਸ਼ੋਸ਼ਣ ਕਰ ਰਹੀਆਂ ਨੇ, ਇਹਨਾਂ ਤੇ ਠੱਲ੍ਹ ਪਾਈ ਜਾ ਸਕੇ। ਜਿਹੜਾ ਹੁਣ ਇਹਨਾਂ ਦੇ ਵਰਕ ਆਰਡਰ ਆ, ਵਰਕ ਆਰਡਰ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈਗਾ ਕਿ ਅਗਰ ਕੋਈ ਵੀ ਪ੍ਰਾਈਵੇਟ ਕੰਪਨੀ ਜਾਂ ਕੋਈ ਇਹ ਜਿਹੜੀਆਂ ਕੰਪਨੀਆਂ ABC ਲਿਆਂਦੀਆਂ ਗਈਆਂ ਕਿ ਜੇ ਅਗਰ ਇਹ ਕਿਸੇ ਆਊਟਸੋਰਸ ਮੁਲਾਜ਼ਮਾਂ ਨਾਲ ਕੋਈ ਵੀ 420 ਜਾਂ ਕੁਝ ਵੀ ਕਰਦੀਆਂ ਨੇ ਤੇ ਇਹਨਾਂ ਦੀ ਜਿਹੜੀ ਸਿਕਿਉਰਿਟੀ ਆ ਉਹ ਜ਼ਬਤ ਕਰਕੇ, ਕੰਪਨੀਆਂ ਬਲੈਕ ਲਿਸਟ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਇਹਨਾਂ ਤੇ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕਿਉਂ ਨਹੀਂ ਹੋਈ? ਇਹ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਵੀ ਢਿੱਲ ਆ ਤੇ ਉੱਤੇ ਸਰਕਾਰ ਦੀ ਵੀ ਢਿੱਲ ਆ। ਕਿਉਂ ਨਹੀਂ ਸੁਣਵਾਈ ਕਰ ਰਹੇ ਆ? ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਕੰਪਨੀਆਂ ਤੇ ਕਾਰਵਾਈ ਹੋਵੇ, ਜਿਹੜੇ ਇਹਨਾਂ ਤੇ ਬਣਦੀ ਕਾਰਵਾਈ, ਇਹਨਾਂ ਕੰਪਨੀਆਂ ਨੂੰ ਬਲੈਕ ਲਿਸਟ ਕੀਤਾ ਜਾਵੇ। ਜਦ ਕਿ ਇਹ EPF commissioner ਵੱਲੋਂ ਸਾਰੇ ਡਿਪਾਰਟਮੈਂਟ ਜਿਹੜੇ EPF commissioner ਤੱਕ ਇਹ ਰਿਪੋਰਟ ਪਹੁੰਚਾਈ ਗਈ ਆ, ਉਹਨਾਂ ਨੇ ਵੀ ਕੰਪਨੀਆਂ ਇਹ ਗਿਲਟੀ ਪਾਈਆਂ ਗਈ। ਹਾਈ ਕੋਰਟ ਤੱਕ ਕੇਸ ਚੱਲਦਾ, ਉਹਨਾਂ ਨੇ ਵੀ ਗਿਲਟੀ ਕਰਤੀ ਹੈ ਕਿ ਇਹ ਕੰਪਨੀ ਨੇ ਫਰੋਡ ਕੀਤਾ ਗਾ, ਪਰ ਹਲੇ ਤੱਕ ਕਿਉਂ ਨਹੀਂ ਸੁਣਵਾਈ ਹੋ ਰਹੀ ਆ? ਇਹ ਕਿਤੇ ਨਾ ਕਿਤੇ ਸਾਡੀ ਵੀ ਢਿੱਲ ਆ। ਅਸੀਂ ਬਹਿ ਜਾਂਦੇ, ਨਿਸਲੇ ਜਿਹੇ ਹੋ ਕੇ ਬਹਿ ਜਾਂਦੇ ਕਿ ਕੰਪਨੀ ਚਲੋ ਕੋਈ ਗੱਲ ਨਹੀਂ, ਜਿੱਥੇ ਉਹਦਾ ਫਾਇਦਾ ਹੋਊਗਾ ਸਾਡਾ ਵੀ ਹੋਊਗਾ। ਪਰ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ, ਚਾਹੇ ਉਹ NCC ਆ, CRC ਆ, CHW ਆ, CHB ਆ, ਸਾਰੇ ਸਾਥੀਆਂ ਨੂੰ ਇਕੱਠੇ ਹੋਣਾ ਪੈਣਾ ਕਿ ਅਸੀਂ ਇਸ ਬੈਟਲ ਦੇ ਵਿੱਚ ਆਉਣਾਗਾ, ਕਿ ਅਸੀਂ ਇਨਸੋਰਸ ਤੇ ਆਊਟਸੋਰਸ ਵੀ ਹੋਣਾਗਾ। ਕਿਉਂ ਕੰਪਨੀਆਂ ਤੇ ਇੱਥੇ ਦੋਸ਼ੀ ਪਾਈ ਜਾ ਚੁੱਕੀਆਂ ਨੇ? ਕੰਪਨੀਆਂ ਤਾਂ ਦੋਸ਼ੀ ਹੈ ਸਾਰੇ। ਕੰਪਨੀਆਂ ਦੇ ਨੁਮਾਇੰਦੇ ਜਿਹੜੇ ਤੁਹਾਡੇ ਸੁਪਰਵਾਈਜ਼ਰ ਆ ਜਾਂ ਕੋਈ ਵੀ ਲਾ ਲਓ ABC, ਉਹ ਵੀ ਇਸ ਹਿੱਸੇ ਦਾ ਭਾਗੀਦਾਰ ਨੇ, ਠੀਕ ਹੈ ਉਹਨਾਂ।